ਵਰਗੁਰੂ ਜੀ ਦਾ ਸ਼ਬਦ ਵਾਹਿਗੁਰੂ ਜੀ ਦੀ ਫਤਿਹ ਥੋੜਾ ਨੇੜੇ ਹੋ ਜਾਓ ਨੇੜੇ ਹੋ ਜਾਓ ਬਾਕੀ ਠੀਕ ਆ ਠੀਕ ਆ ਠੀਕ ਸੰਤ ਕਰਤਾਰ ਸਿੰਘ ਬਾਰੇ ਉਹਨਾਂ ਦੇ ਜੀਵਨ ਬਾਰੇ ਬਹੁਤ ਘੱਟ ਦੱਸਿਆ ਗਿਆ ਅਤੇ ਬਹੁਤ ਘੱਟ ਪ੍ਰਚਾਰ ਕੀਤਾ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਗੁਰਮਹੌਗ ਉਪਰੰਤੇ ਸਾਹਮਣੇ ਰੁਬੇ ਹਾਣੇ ਉਹਨਾਂ ਨੂੰ ਸੀਐਨਸੀ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਤਾਂ ਸੱਤ ਡਾਕਟਰਾਂ ਦੀ ਟੀਮ ਨੇ ਕਿਹਾ ਕਿ ਇਹਨਾਂ ਦੇ ਰੋਗ ਜਿਹੜੇ ਨੇ ਉਹ ਕੱਟਨੇ ਪੈਣੇ ਤੇ ਜੇ ਰੋਗ ਨਾ ਕੱਟੇ ਜਾਏ ਤਾਂ ਮੌਤ ਦਾ ਜਿਹੜਾ ਖਤਰਾ ਹੈ 100% ਉਸ ਸਮੇਂ ਇੱਕ ਪੰਜ ਪਿਆਰੇ ਬਣਾਈ ਰਏ ਮੇਰੇ ਕਲਮੰਨ ਨੂੰ ਯਾਦ ਹੈ ਮੈਂ ਉਦੋਂ ਬਕਾਨ ਕੋਈ ਤੁਸੀਂ ਲੁਧਿਆਣੇ ਵੀ ਕੇਸ ਹੁੰਦੇ ਸੀ ਕਿ ਤਰਸਦੇ ਤੇ ਹੋਰ ਤੇ ਉਹ ਕੇ ਨਾ ਪੰਜ ਪਿਆਰਿਆਂ ਨੇ ਇਹ ਹੁਕਮ ਕਰਤਾ ਕਿ ਰੌਣ ਟਕਵਾ ਲਿੱਤੇ ਜਾਣ ਮੁਕੇ ਆਉਂ ਸਕਦੇ ਤਾਂ। ਪਰੰਤੂ ਸੰਤ ਕਰਤਾਰ ਸਿੰਘ ਨੇ ਉਸ ਸਮੇਂ ਧਰਤੀ ਹਿਲਾ ਦਿੱਤੀ ਸੀ ਜੌਣਾਵਾਲਾ ਫੈਸਲਾ। ਉਹਨਾਂ ਨੇ ਕਿਹਾ ਕਿ ਪੰਜ ਪਿਆਰਿਆਂ ਦਾ ਫੈਸਲਾ ਗਲਤੀ ਕਰਦਾ ਪਾਸ ਸ਼ਹਿਰ ਤੋਂ ਗੁਰੂ ਸਿੰਘ ਸਾਹਿਬ ਦੇ ਮਹਾਨ ਹੁਕਮ ਦੇ ਖਿਲਾਫ। ਇਹ ਤਾਂ ਦੰਦਮੀ ਟਖਾਲ ਦਾ ਮੁਖੀ ਰੌਣਟ ਟਟਵਾ ਲੇ ਜੇ ਦੰਦਮੀ ਟਖਾਲ ਦੇ ਮੁਖੀ ਨੇ ਰੌਣਟ ਟਟਵਾ ਲੇ ਤਾਂ ਫਿਰ ਦੰਦਮੀ ਟਖਾਲ ਦਾ ਪ੍ਰਚਾਰ ਕੀ ਰਹਿ ਗਿਆ ਸਿੱਖੀ ਦਾ ਪ੍ਰਚਾਰ ਕੀ ਰਹਿ ਗਿਆ ਇਹ ਤਾਂ ਗੱਲ ਹੀ ਖਤਮ ਹੋ ਗਈ ਉਹਨਾਂ ਨੇ ਕਿਹਾ ਕਿ ਮੈਨੂੰ ਮੌਤ ਪਰਵਾਹ ਨਹੀਂ ਪਰ ਰੌਣ ਨਹੀਂ ਟਟਾਈ ਜਾਣ ਕੇ ਬਹੁਤ ਟਟ ਪ੍ਰਚਾਰਿਆ ਗਿਆ ਹੈ ਅਤੇ ਉਹਨਾਂ ਨੇ ਬਦਾਲ ਚਲਾਣਾ ਕਰ ਦਿੱਤਾ ਉਹ ਸਮੇਂ ਕਿਉਂਕਿ ਰੋਮ ਜਿਹੜੇ ਆਪਰੇਸ਼ਨ ਸਮੇਂ ਅੰਦਰ ਚਲੇ ਗਏ ਡਾਕਟਰਾਂ ਨੇ ਬਾਹਰ ਆ ਕੇ ਸੂਚਨਾ ਦਿੱਤੀ ਮੇਰਾ ਖਿਆਲ ਹੈ ਜੇ ਮੈਂ ਗਲਤ ਨਹੀਂ ਹਾਂ ਉਸ ਸਮੇਂ 25000 ਦਾ ਕਟੋ ਸੀਐਲਸੀ ਦੀਆਂ ਸਾਰਜਣ ਸੜਕਾਂ ਬੰਦ ਸੀ ਲੋਹੇਹਾਣੇ ਵਿੱਚ ਸੜਕਾਂ ਬੰਦ ਸੀ ਤੇ ਸੰਤ ਕਰਤਾਰ ਸਿੰਘ ਦੀ ਹਾਲਤ ਨੂੰ ਭੀਰ ਪਣੀ ਹੋਈ ਹੈ ਇਹ ਇਹ ਆਪਣੇ ਜਥੇਦਾਰ ਦੇਵੰਤ ਸਿੰਘ ਨਰੰਗਵਾਲ ਜਥੇਦਾਰ ਬਨੌਰ ਸਿੰਘ ਇਹ ਉਹਨਾਂ ਨੂੰ ਪੂਰਤ ਤੌਰ ਤੇ ਉਥੇ ਲੈ ਕੇ ਗਏ ਸੀ ਏਸੀਐਮ ਮਸੀਦੇ ਵਿੱਚ 1977 ਵਿੱਚ ਅੱਲਾ ਹੈ ਤੇ ਸੰਤਾਂ ਨੇ ਆਪ ਵੀ ਜਾਣਦੇ ਕਿ ਮੈਂ ਤਾਂ ਕਹਾਂ ਜਾਂ ਆਪਣੀ ਸ਼ਹਾਦਤ ਦੇ ਕੇ ਸਿੱਖ ਪੰਥ ਦੇ ਲਈ ਬਹੁਤ ਵੱਡੀ ਵਿਰਾਸਾ ਕਾਇਮ ਕੀਤੀ ਸੀ ਇਹ ਮਾਨ ਵਾਲੀ ਗੱਲ ਹੈ ਕਿ ਸਿੱਖ ਸਾਹਿਬ ਭਾਈ ਜਸਪੀਰ ਸਿੰਘ ਰੋਡੇ ਨੇ ਮੈਨੂੰ ਪਤਾ ਹੈ ਕਿ ਖਾਲਸਾ ਕਿਹਾ ਜਾਵੇ ਰੋਡੇ ਜਦੋਂ ਇੱਕ ਜੱਥੇਦਾਰ ਸੀ ਜਦੋਂ ਕੁੰਡ ਦੀ ਲਾਤੀ ਸੀ ਪਰ ਰੋਡੇ ਤੋਂ ਬਿਨਾ ਸੁਨਾਤਨੀ ਨਹੀਂ ਹੁੰਦੀ ਐ ਨਾ ਉਹ ਜੇ ਸੰਤ ਜਰਨਾਇ ਸਿੰਘ ਪਿੰਡਰਾਵਲੇ ਨਾਲ ਜੁੜਿਆ ਹੋਇਆ ਹੈ ਲਈ ਮੈਂ ਉਹੀ ਸੰਤ ਬਸਤਨਾ ਹੈ ਕਿ ਇਹਨਾਂ ਨੇ ਅੱਜ ਇਸ ਮਹਾਨ ਸੰਤ ਦੀ ਵਰਸੀ ਮਨਾ ਕੇ ਸੰਤ ਕਰਤਾ ਸਿੰਘ ਪਿੰਡਰਾਵਲੇ ਦੀ ਵਰਸੀ ਮਨਾ ਕੇ ਇੱਕ ਬਹੁਤ ਵੱਡਾ ਜਿਹੜਾ ਹੈ ਹਰਸਾ ਪੰਥ ਦੇ तमाम ਜੁਗਦਾਨ ਕਰੇ ਸੰਤ ਜੀ ਜਿੱਥੇ ਅਧਿਆਤਮਿਕਤਾ ਤੌਰ ਤੇ ਧਾਰਮਿਕਤਾ ਤੌਰ ਤੇ ਵਿਦਵਤਾ ਦੇ ਤੌਰ ਤੇ ਇੱਕ ਮਹਾਨ ਸਖੀਅਤ ਸੰਤ ਉਥੇ ਉਹਨਾਂ ਨੇ ਰਾਜਨੀਤਿਕ ਖੇਤ ਦਿੱਤੀ ਇਹ ਉਹਨਾਂ ਦੀ ਬਲਿਖਣਤਾ ਸੀ ਉਹਨਾਂ ਦੇ ਜੀਵਨੀ ਜਦੋਂ ਐਮਰਜੈਂਸੀ ਵਿੱਚ ਆਇਆ ਉਹਨਾਂ ਇਹ ਤਕਰੀਰਾਂ ਕੁਟੇ ਮੈਂ ਸੁਣੀਆਂ ਨੇ ਤੇ ਉਹ ਤਕਰੀਰਾਂ ਦੇ ਵਿੱਚ ਜੋ ਬੋਲਦੇ ਸਨ ਉਹ ਰਾਜਨੀਤੀ ਦੇ ਪੁਤਾਮਾ ਸੋ ਜੋ ਕੋਸੋ ਰਾਜਨੀਤੀ ਬਾਰੇ ਕਹਿ ਜਾਂਦੇ ਸਨ ਰਾਜਨੀਤੀ ਵਾਲੇ ਇੰਨੇ ਢੂੰਗੀ ਹੋ ਮੰਦੀ ਜਿਹੜਾ ਸੀ ਗਿਆਨ ਸੀ ਉਹ ਬਿਲਕੁਲਤਾ ਉਹਨਾਂ ਦੇ ਭਾਸ਼ਣਾਂ ਵਿੱਚ ਚਲ ਕੇ ਆਪ ਪੈਂਦੀ ਅੱਜ ਜਿਹੜੀ ਗੱਲ ਕਹੀ ਹੈ ਇਸ ਥਾਂ ਤੇ ਆਪਣਾ ਦਰਸ਼ਨ ਸਿੰਘ ਮੰਡ ਕਹਿ ਕੇ ਗਏ ਨੇ ਸਾਡੇ ਬੜੇ ਪੁਰਾਣੇ ਸਾਥੀ ਨੇ ਬਿਲਕੁਲ ਠੀਕ ਕਹੀ ਹੈ ਉਹਨਾਂ ਕਿ ਐਲਪੀ ਦਾ ਬਾਬਾ ਜੀ ਨੇ ਗੱਸ ਬਣਾ ਕੇ ਸਿਖਾਇਆ ਔਰ ਮੈਂ ਹਰਾਨ ਐ ਕਿ ਬਾਬਾ ਜੀ ਦੇ ਅਧਾਲ ਚਲਾਣੇ ਤੇ ਹੀ ਮੈਂ ਹਾਜ਼ਰ ਸੀ ਜਾਂ ਬਾਬਾ ਸੁਚਾ ਸਿੰਘ ਸੀ ਕਿ ਬਾਬਾ ਸੁਚਾ ਸਿੰਘ ਮਨੋਵਾ ਉਹ ਮੇਰੇ بڑے ਮਿੱਤਰ ਸੀ ਸਾਡੇ ਦੋਵਾਂ ਦੀ ਜੋੜੀ ਹੁੰਦੀ ਸੀ ਹਨੇਕ ਥਾਂ ਤੇ ਜਿੱਥੇ ਹੁੰਦੇ ਸੀ ਉਹ ਕਹਿੰਦੇ ਹੁੰਦੇ ਸੀ ਕਿ ਰਾਜਦੇਵ ਸਿੰਘ ਸਾਡਾ ਨੇਤਾ ਜੀ ਬਸ ਇਹਨਾਂ ਨਾਲ ਗੱਲ ਕਰ ਲੋ ਜਦੋਂ ਉਹ ਦਿੱਲੀ ਵੀ ਜਾਂਦੇ ਹੁੰਦੇ ਐਂਟੀ ਵੇਲੇ ਉਹ ਇਹ ਕਹਿੰਦੇ ਹੁੰਦੇ ਤੇ ਹੁਣ ਉਹ ਵੀ ਹਾਜ਼ਰ ਹੋਣੋਂ हट ਕੇ ਤੇ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਿ ਸੇਵਾ ਦੀ ਤੇ ਬਹਾਦਰੀ ਕੀ ਹੈ ਇਹ ਬਹਾਦਰੀ ਸਭ ਤੋਂ ਵੱਡਾ ਕੌਣ ਹੋਵੇ ਜੇ ਬਹਾਦਰੀ ਛੱਡ ਕੇ ਬੰਦਾ ਪਰ ਜਾਂਦਾ ਹੈ ਕਹਿੰਦਾ ਬਾਬਾ ਜੁੰਦਰ ਸਿੰਘ ਦਾ ਕੀ ਯੋਗਦਾਨ ਸੀ ਨੇਤਾ ਆਪੀਓ ਬੜੀ ਪ੍ਰਤਿਤਾ ਸੀ ਕਾਂ ਐਮਪੀ ਤੇ ਨਾ ਮਹੀ ਜਿੱਤੀ ਗਿਆ ਬਾਬਾ ਜੁੰਦਰ ਸਿੰਘ ਨੇ ਕੀ ਕਰਿਆ ਮੈਂ ਬੜਾ ਜ਼ਬਰਦਸਤ ਬੰਦਾ ਸੀ ਇਹਦੇ ਲਈ ਮੈਂ ਜਿੱਤ ਗਿਆ ਇਹ ਗੱਲ ਕਹਿ ਕੇ ਤਾਂ ਖਾਲਸਾ ਪੁਣਾ ਜਿਹੜਾ ਉਹ ਖਤਮ ਹੋ ਗਿਆ ਉਹ ਸਿੱਖੀ ਜਿਹੜੀ ਆ ਉਹ ਤੁਹਾਨੂੰ ਹੋ ਗਈ ਸਾਰਾ ਕੁਝ ਤੁਹਾਨੂੰ ਹੋ ਗਿਆ ਤੇ ਇਹੀ ਗੱਲਾਂ ਕਰਨ ਲੱਗੇ ਤੇ ਮੈਂ ਬੜਾ ਸਮਾਂ ਨਹੀਂ ਲੰਘਾ ਇੱਕ ਗੀਲ ਵੀ ਗੱਲ ਕਰਿਆ ਕਿ ਅੱਜ ਸਿੱਖ ਪੰਥ ਬੜੇ ਜ਼ਿੰਮੇਵਾਰ ਤੌਰ ਤੇ ਵਿੱਚੋਂ ਨਿਕਲ ਰਿਹਾ ਅਸੀਂ ਪੁੱਛਿਆ ਬਣਾ ਰਹੇ ਇਥੋਂ ਤੱਕ ਆ ਗਏ ਕੋਈ ਦਸੰਦ ਨਹੀਂ ਖਦੇ ਖਲਾਸ ਰੋ ਪਈ ਜਾਂਦਾ ਹੈ ਵੀ ਖੁੱਲ ਕੇ ਕਹੀ ਜਾਂਦਾ ਹੈ ਕਿ ਫਲਾਣੇ ਪੰਡਤ ਦੀ ਬਾਣੀ ਹੈ ਇਹ ਧਾਰਮਿਕ ਬਾਸ਼ਾ ਦੀ ਬਾਣੀ ਨਹੀਂ ਹੈ ਉਹ ਸੁਣੀ ਜਾਨੇ ਕਹਿੰਦੇ ਹੋਲ ਪਿਆਰ ਦੀਆਂ ਹੁੰਦੀਆਂ ਸਭ ਤੋਂ ਵੱਡੀ ਤਾਂ ਉੱਥੇ ਹੋ ਜਾਂਦੀ ਹੈ ਏਹ ਹੁਣ ਇਤਨੇ ਇਹ ਕਹਤਾ ਸੱਜਣ ਨੇ ਉੱਥੇ ਬੈਠੇ ਦੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਟੇਕਣਾ ਇਹ ਤਾਂ ਬ੍ਰਾਹਮਣੀ ਪ੍ਰਥਾ ਇਸ ਸਿੱਖਾਂ ਨੂੰ ਬ੍ਰਾਹਮਣੀ ਪ੍ਰਥਾ ਵੱਲ ਲਿਆਇਆ ਜਾ ਰਿਹਾ ਹੈ ਇਸ ਤਰ੍ਹਾਂ ਮੱਥਾ ਟੇਕਣ ਦੀ ਕੋਈ ਲੋੜ ਨਹੀਂ ਹੈ ਚੁੱਪ ਕੇ ਬੈਠੋ ਇਹ ਵੀ ਕਹਿੰਦਾ ਇਹ ਕੋਈ ਸਾਹਿਬ ਵੀ ਜਿਹੜੀ ਹੈਗੀ ਹੈ ਜੇ ਇਹ ਵੀ ਬਾਣੀ ਨਹੀਂ ਹੈ ਕਿ ਉਹ ਦਸਮ ਗ੍ਰੰਥ 'ਚ ਇਹ ਆਉਂਦੀ ਹੈ ਫਿਰ ਉਹ ਕਹਿੰਦੇ ਵਾਰੀ-ਵਾਰੀ ਪੜ੍ਹਨ ਦਾ ਕੀ ਫਾਇਦਾ ਇਹ ਸੁਬੇਰੇ ਸ਼ੁਰੂ ਕਰ ਲੈਨੇ ਉਹ ਅਗਰ ਤੱਕ ਉਹ ਖਲਾਣਾ ਜਿਹੜੇ ਪੜੀ ਜਾਂ ਹੋਰ ਪੜੀ ਉਹ ਅੱਜ ਸਿੱਧ ਤਰ੍ਹਾਂ ਨਹੀਂ ਆ ਸਾਰੀਆਂ ਰੋਹ ਰੀਤਾਂ ਨੂੰ ਪਰੰਪਰਾਵਾਂ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ ਬੇਅਦਬੀ ਹੋਰ ਪਾਸੇ ਲੱਭੀ ਜਾ ਰਹੀ ਹੈ ਪਰੰਤੂ ਕੀ ਕੀ ਇੱਥੇ ਜਾਣੇ ਉਹਦਾ ਕੋਈ ਜਵਾਬ ਨਹੀਂ ਹਟਾ ਤੱਕ ਵੱਲੋਂ ਕਹਿੰਦਾ ਜੀ ਕਮੇਟੀ ਬਣੀ ਜੀ ਤੇ ਕਮੇਟੀ ਵਾਲੇ ਉਹ ਜਿਹੜੇ ਹੈਗੇ ਆ ਉਹ ਇਹ ਗੁਰੂਆਂ ਤੋਂ ਚਲੇ ਜਾਂਦੇ ਆ ਕਹਿੰਦੇ ਸਰਪ੍ਰਸਤਾਂ ਦੇ ਫੈਸਲਾ ਕੋਈ ਫੈਸਲਾ ਕਿਸੇ